ਕੀ ਕੁਝ ਘਟਨਾ ਵਾਪਰੀ ਜੋ ਤੁਸੀਂ ਸਵੇਰੇ ਦੇਖਿਆ ਚੀਤਾ ਇੱਥੇ ਆਇਆ ਸੀ?
ਜੋ ਯਾਰ 4-5 ਦਿਨ ਪਹਿਲਾਂ ਦੀ ਗੱਲ ਹੈ, ਉੱਥੇ ਬੈਠਾ ਦਾ ਚੀਤਾ।
ਹਾਂ, ਠੀਕ ਹੈ ਜੀ, ਠੀਕ ਹੈ,
ਉੱਧਰ ਦਿਖਾਉਂਦਾ, ਉਹ ਖਿੜਕੀ ਖੁੱਲੀ ਹੈ ਇੱਥੇ। ਉੱਥੇ ਬੈਠੇ ਦਾ ਮੇਰਾ ਬੇਟਾ ਡਿਊਟੀ ਜਹਾ ਸ਼ਾਮ ਕੀ ਰਾਤ ਨੂੰ ਸੰਜੇ ਟਾਈਮ ਜਹਾ ਹਨੇਰਾ ਹੀ ਹੋਈ।
ਠੀਕ ਹੈ ਜੀ।
ਉਹਨੇ ਦੇਖਿਆ ਔਰ ਮੋਟਰਸਾਈਕਲ ਤੇ ਉਹਨੇ ਸਾਨੂੰ ਫੋਨ ਵੀ ਕਰਿਆ।
ਹੂੰ ਜੀ,
ਅਸੀਂ ਨਾ ਟਰਾਂਸਫਾਰਮਰ ਲਵਾ ਰਹੇ ਤੇ ਉਸ ਕਰਕੇ ਬਿਜੀ ਇਹਦੇ ਥੱਕ ਗਏ, ਥੱਕ ਗਏ, ਪੈ ਗਏ।
ਠੀਕ ਹੈ।
ਮੇਰੇ ਯਾਦ ਤੀ ਮੈਂ ਪੈਡ ਦੇਖ ਲਿਆ ਉਸ ਵਾਰੀ। ਉਹ ਨਿਆਣਿਆਂ ਨੂੰ ਮੇਰੇ ਕਹਿਣਾ ਯਾਦ ਨਹੀਂ ਹੈ, ਇਹਨਾਂ ਨੇ ਪੈਡ ਦੇਖੀ ਨਹੀਂ ਹੋਣੀ, ਉਹ ਪੁਰਾਣੀ ਪੈਡ ਹੈ 4-5 ਦਿਨ ਕੀ ਆ ਉਹ।
ਇਹ ਵਾਲੀ ਮੈਂ ਅੱਜ ਦਿਖਾਵਾਂਗਾ, ਦੇਖੋ ਦੇਖੋ।
ਅੱਜ
ਸਵੇਰੇ ਕੀ ਹੁੰਦਾ, ਤੁਹਾਨੂੰ ਕਿਵੇਂ ਪਤਾ ਲੱਗਦਾ ਇੱਥੇ ਜਦੋਂ ਚੀਤਾ ਆਉਂਦਾ?
ਸਵੇਰੇ ਵੀਰ ਮੈਂ ਤਾਂ ਜੇ ਸੁੱਤਾ ਹੀ ਦਾ, ਬੱਚਾ ਉੱਠਿਆ ਮੇਰਾ, ਕੱਖ ਪਾ ਦੇ ਉਹਨੇ ਸਾਰੇ ਉੱਪਰ ਹੀ ਸ਼ੇਰ ਬੈਠੇ ਦਾ ਸਗੋਂ।
ਅੱਜ ਸਵੇਰੇ ਕਿੰਨੇ ਵਜੇ ਦੀ ਘਟਨਾ ਬਾਪੂ ਵੈਸੇ?
ਸਵੇਰੇ ਦਿਨ ਚੜ੍ਹਨ ਸਾਰ।
ਦਿਨ ਚੜ੍ਹਨ ਸਾਰ।
ਹਾਂ, ਮਾੜਾ ਜਿਹਾ ਦਿਨ ਚੜ੍ਹ ਕੇ ਉਹਨਾਂ ਤੋਂ ਕੱਖ ਪਾਈਆਂ ਬੱਚੇ ਨੇ ਚੱਕ ਕੇ, ਉਹ ਦੇ ਦਿਖਾ, ਉਹ ਤੰਗਲੀ ਪਈ ਹੈ ਮਸ਼ੀਨ ਬਾਅਦ ਕੱਖ ਪਾਈਆਂ।
ਜਦੋਂ ਤੁਸੀਂ ਪਹਿਲਾਂ ਦੇਖਿਆ ਸੀ ਉਦੋਂ? ਹੂੰ
ਉਹ ਜਿੱਥੇ ਇੱਟ ਆ ਉਹ ਹੋਈ ਵੀ ਉੱਥੇ ਸ਼ੇਰ ਬੈਠਾ।
ਠੀਕ ਹੈ।
ਉਹ ਜਿੱਥੇ ਇੱਟ ਨਹੀਂ ਉਹ ਕੋਈ ਵੀ ਉੱਥੇ ਸ਼ੇਰ ਬੈਠਾ ਤਾ।
ਹੂੰ
ਉਹ ਫਿਰ ਜਦ ਗੋਹਾ ਗਾਹਾ ਹਟਾ ਦਿਆ ਉਹਨੇ, ਫਿਰ ਵੀ ਨਹੀਂ ਉੱਠਿਆ ਉਹ, ਅੰਦਰ ਫੋੜੇ ਕੀ ਆਵਾਜ਼ ਆਉਂਦੀ ਹੈ, ਫਿਰ ਵੀ ਨਹੀਂ ਉੱਠਿਆ।
ਹੂੰ ਹਾਂ
ਫਿਰ ਉਹ ਅੰਦਰ ਨੂੰ ਚਲੇ ਗਿਆ। ਬਾਅਦ ਮੈਂ ਜਦੋਂ ਕੋਈ ਮਾਰ ਉਹ ਧਾਰਾਂ ਕੱਢਣ ਆਏ, ਫਿਰ ਉਹਨੇ ਜਿੱਥੇ ਉਹ ਗੱਡੀ ਖੜੀ ਹੈ ਉੱਥੇ ਤੇ ਦੇਖਿਆ।
ਜੀ। ਹੂੰ
ਉਹਨੇ ਵੀਡੀਓ ਬਣਾਈ ਹੈ ਇੱਕ ਅੱਧੇ ਮਿੰਟ ਕੀ, ਡਰਦੇ ਨੇ, ਡਰ ਗਏ ਨੇ।
ਹਾਂ, ਫਿਰ ਵੀ ਜੋ ਡਰ ਹੁੰਦਾ ਸਾਹਮਣੇ ਬੈਠਿਆ ਹੋਵੇ, ਕਿਤੇ ਆਪਾਂ ਟੀਵੀ 'ਚ ਦੇਖਦੇ ਹਾਂ, ਕਿਤੇ ਸਾਹਮਣੇ ਆ ਜਾਣਾ, ਡਰ ਤਾਂ ਹੁੰਦਾ।
ਡਰ ਖਤਰਨਾਕ ਜਾਨਵਰ ਹੈ ਨਾ ਇਹ, ਜੇ ਭੁੱਖਾ ਹੋਊਗਾ ਇੱਕ ਮੂਹਰੇ ਦਾ ਕੋਈ ਜਿਹੜਾ ਮਰਜ਼ੀ ਟੱਕਰ ਜਾਏ ਫਿਰ ਤਾਂ। ਹਾਂ
ਤੇ ਹੁਣ ਪ੍ਰਸ਼ਾਸਨ ਪਿੰਜਰੇ ਲੈਣ ਗਿਆ ਹੋਇਆ
ਹਾਂ, ਪਿੰਜਰੇ ਲੈਣ ਅਸੀਂ ਆਪ ਗਏ, ਪਿੰਜਰੇ ਲੈਣ ਦਾ ਟਰਾਲੀ ਭੇਜੀ ਹੈ ਪਟਿਆਲੇ।
ਕਿੱਥੇ? ਕਿਤੇ ਡਰ ਨਹੀਂ ਹੈ ਵੀ ਤਾਂ ਜਿਵੇਂ ਹੁਣ ਹੋਰ ਪਿੰਡਾਂ ਦੇ ਵਿੱਚ ਅਨਾਊਂਸਮੈਂਟ ਹੋਈ ਕਿਤੇ ਵੀ? ਹਾਂ ਤੁਸੀਂ
ਹਾਂ, 10 ਮਿੰਟ ਤਾਂ ਹੋਈ ਵੀ ਹੈ। ਉਹ ਤਾਂ ਇਕੱਲੇ ਨੂੰ ਡਰ ਹੈ ਨਾ ਬੰਦੇ ਨੂੰ।
ਹਾਂ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Puadh TV Punjab। ਇਸ ਵਕਤ ਅਸੀਂ ਘਨੌਰ ਹਲਕੇ ਦੇ ਪਿੰਡ ਖਾਨਪੁਰ ਗੰਡਿਆਂ ਦੀ ਧਰਤੀ ਦੇ ਉੱਤੇ ਖੜ੍ਹੇ ਹਾਂ, ਜਿੱਥੇ ਸਵੇਰ ਦੀ ਖਬਰ ਇੱਕ ਵਾਇਰਲ ਹੁੰਦੀ ਹੈ, ਜਿੱਥੇ ਚੀਤੇ ਨੂੰ ਵੇਖਿਆ ਜਾਂਦਾ। ਇੱਕ ਜਿਹੜਾ ਪਿੰਡ ਤੋਂ ਬਾਹਰ ਇੱਕ ਲੱਖੀ ਦਾ ਡੇਰਾ ਹੈ, ਜਿੱਥੇ ਉਸ ਘਰ ਦਾ ਜੋ ਪਰਿਵਾਰ ਹੈ ਸਵੇਰੇ ਉੱਠਦਾ ਤਾਂ ਉਹ ਕੋਠੇ 'ਤੇ ਵੇਖਦਾ ਤਾਂ ਚੀਤਾ ਬੈਠਾ ਹੁੰਦਾ, ਤਾਂ ਉਸਦੀ ਵੀਡੀਓ ਵੀ ਬਣਾ ਲਈ ਜਾਂਦੀ ਹੈ। ਉਸ ਪਰਿਵਾਰ ਦੇ ਨਾਲ ਵੀ ਗੱਲਬਾਤ ਕਰਾਵਾਂਗੇ, ਤੁਹਾਨੂੰ ਦਿਖਾ ਦਿੰਦੇ ਹਾਂ ਕਿ ਉਹਦੀਆਂ ਪੈੜਾਂ ਜਿਹੜੀਆਂ ਪਹਿਲਾਂ ਨੇ ਤੇ ਸਾਡੇ ਨਾਲ ਨੇ ਜਿਹੜਾ ਪਰਿਵਾਰ ਮੈਂਬਰ ਨੇ। ਬਾਪੂ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਕੀ ਜੀ ਪੂਰਾ ਆਪਣਾ?
ਲਖਵੀਰ ਸਿੰਘ ਜੀ।
ਲਖਵੀਰ ਸਿੰਘ। ਕੀ ਕੁਝ ਘਟਨਾ ਵਾਪਰੀ ਜੋ ਤੁਸੀਂ ਸਵੇਰੇ ਦੇਖਿਆ ਚੀਤਾ ਇੱਥੇ ਆਇਆ ਸੀ?
ਜੋ ਯਾਰ 4-5 ਦਿਨ ਪਹਿਲਾਂ ਦੀ ਗੱਲ ਹੈ, ਉੱਥੇ ਬੈਠਾ ਦਾ ਚੀਤਾ।
ਹਾਂ, ਠੀਕ ਹੈ ਜੀ, ਠੀਕ ਹੈ,
ਉੱਧਰ ਦਿਖਾਉਂਦਾ, ਉਹ ਖਿੜਕੀ ਖੁੱਲੀ ਹੈ ਇੱਥੇ। ਉੱਥੇ ਬੈਠੇ ਦਾ ਮੇਰਾ ਬੇਟਾ ਡਿਊਟੀ ਜਹਾ ਸ਼ਾਮ ਕੀ ਰਾਤ ਨੂੰ ਸੰਜੇ ਟਾਈਮ ਜਹਾ ਹਨੇਰਾ ਹੀ ਹੋਈ।
ਠੀਕ ਹੈ ਜੀ।
ਉਹਨੇ ਦੇਖਿਆ ਔਰ ਮੋਟਰਸਾਈਕਲ ਤੇ ਉਹਨੇ ਸਾਨੂੰ ਫੋਨ ਵੀ ਕਰਿਆ।
ਹੂੰ। ਜੀ।
ਅਸੀਂ ਨਾ ਟਰਾਂਸਫਾਰਮਰ ਲਵਾ ਰਹੇ ਤੇ ਉਸ ਕਰਕੇ ਬਿਜੀ ਇਹਦੇ ਥੱਕ ਗਏ, ਥੱਕ ਗਏ, ਪੈ ਗਏ।
ਠੀਕ ਹੈ।
ਮੇਰੇ ਯਾਦ ਤੀ ਮੈਂ ਪੈਡ ਦੇਖ ਲਿਆ ਉਸ ਵਾਰੀ।
ਹੂੰ।
ਉਹ ਨਿਆਣਿਆਂ ਨੂੰ ਮੇਰੇ ਕਹਿਣਾ ਯਾਦ ਨਹੀਂ ਹੈ, ਇਹਨਾਂ ਨੇ ਪੈਡ ਦੇਖੀ ਨਹੀਂ ਹੋਣੀ। ਉਹ ਪੁਰਾਣੀ ਪੈਡ ਹੈ, 4-5 ਦਿਨ ਕੀ ਆ ਉਹ।
ਇਹ ਵਾਲੀ ਮੈਂ ਅੱਜ ਦਿਖਾਵਾਂਗੇ, ਦੇਖੋ ਦੇਖੋ ਆਹ ਪੈੜ।
ਅੱਜ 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 ਦਿਖਿਆ ਤਾਂ ਪਤਾ ਲੱਗਾ। ਉਹ ਗੱਡੀ ਮਾਰਦੀ ਮਾੜੀ ਜਿਹੀ।
ਕਿਉਂਕਿ ਇੱਥੇ ਹੁਣ ਪ੍ਰਸ਼ਾਸਨ ਆਇਆ ਸੀ, ਉਹਨਾਂ ਦੇ ਵੱਲੋਂ ਇਹਦੇ ਆਲੇ ਦੁਆਲੇ ਰੱਖਤੇ ਤਾਂ ਕਿ ਇਹ ਮਿਟ ਨਾ ਜਾਵੇ। ਤੇ ਅੱਜ ਸਵੇਰੇ ਕੀ ਹੁੰਦਾ, ਤੁਹਾਨੂੰ ਕਿਵੇਂ ਪਤਾ ਲੱਗਦਾ ਇੱਥੇ ਜਦੋਂ ਚੀਤਾ ਆਉਂਦਾ?
ਸਵੇਰੇ ਵੀਰ ਮੈਂ ਤਾਂ ਜੇ ਸੁੱਤਾ ਹੀ ਦਾ ਬੱਚਾ ਉੱਠਿਆ ਮੇਰਾ, ਕੱਖ ਪਾ ਦੇ ਉਹਨੇ ਸਾਰੇ ਉੱਪਰੇ ਸ਼ੇਰ ਬੈਠੇ ਦਾ ਸਗੋਂ।
ਆਪਾਂ ਦੇਖ ਲਈਏ, ਮੈਂ ਕਿਹਾ ਕਿੱਥੇ ਬੈਠੇ ਸੀ ਨਾ ਅੰਦਰ। ਤੇ ਅੱਜ ਸਵੇਰੇ ਕਿੰਨੇ ਕੁ ਵਜੇ ਦੀ ਘਟਨਾ ਬਾਪੂ ਵੈਸੇ?
ਸਵੇਰੇ ਦਿਨ ਚੜ੍ਹਨ ਸਾਰ।
ਦਿਨ ਚੜ੍ਹਨ ਸਾਰ।
ਹਾਂ, ਮਾੜਾ ਜਿਹਾ ਦਿਨ ਚੜ੍ਹ ਗਿਆ।
ਕਿਉਂਕਿ ਜਦੋਂ ਤੁਸੀਂ ਪਹਿਲਾਂ ਦੇਖਿਆ ਸੀ ਉਦੋਂ
ਉਰੇ ਤੋਂ ਕੱਖ ਪਾਈਆਂ ਬੱਚੇ ਨੇ ਚੱਕ ਕੇ, ਉਹ ਦੇਖ ਦਿਖਾ।
ਹੂੰ।
ਉਹ ਤੰਗਲੀ ਪਈ ਹੈ ਮਸ਼ੀਨ ਬਾਅਦ ਕੱਖ ਪਾਈਆਂ। ਉਹ ਜਿੱਥੇ ਇੱਟ ਆ ਉਹ ਹੋਈ ਵੀ ਉੱਥੇ ਸ਼ੇਰ ਬੈਠਾ।
ਠੀਕ ਹੈ।
ਉਹ ਜਿੱਥੇ ਇੱਟ ਨਹੀਂ ਉਹ ਕੋਈ ਵੀ ਉੱਥੇ ਸ਼ੇਰ ਬੈਠਾ ਤਾ।
ਹੂੰ।
ਉਰੇ ਦੇ ਬੱਚੇ ਨੇ ਕੱਖ ਪਾਈਆਂ ਚੱਕ ਕੇ, ਉਹਨੇ ਕੋਈ ਧਿਆਨ ਨਹੀਂ ਕਰਿਆ।
ਹੂੰ।
ਉਹ ਫਿਰ ਜਦ ਗੋਹਾ ਗਾਹਾ ਹਟਾ ਦਿਆ ਉਹਨੇ, ਫਿਰ ਵੀ ਨਹੀਂ ਉੱਠਿਆ ਉਹ।
ਹੂੰ।
ਜਿੱਦਾਂ ਫੋੜੇ ਕੀ ਆਵਾਜ਼ ਆਉਂਦੀ ਹੈ, ਫਿਰ ਵੀ ਨਹੀਂ ਉੱਠਿਆ।
ਹਾਂ।
ਫਿਰ ਉਹ ਅੰਦਰ ਨੂੰ ਚਲੇ ਗਿਆ। ਬਾਅਦ ਮੈਂ ਜਦੋਂ ਕਿ ਮਾਰ ਉਹ ਧਾਰਾਂ ਕੱਢਣ ਆਏ, ਫਿਰ ਉਹਨੇ ਜਿੱਥੇ ਉਹ ਗੱਡੀ ਖੜੀ ਹੈ ਉੱਥੇ ਤੇ ਦੇਖਿਆ।
ਜੀ। ਹੂੰ। ਠੀਕ ਹੈ।
ਫਿਰ ਉਹਨਾਂ ਦੀ ਨਿਗਾਹ ਪਿਆ, ਫਿਰ ਉਹ ਪਰਲੇ ਨੂੰ ਬੁਲਾ ਕੇ ਲਿਆਏ।
ਹਾਂ।
ਫਿਰ ਉਹਨੇ ਵੀਡੀਓ ਬਣਾਈ ਹੈ ਇੱਕ ਅੱਧੇ ਮਿੰਟ ਕੀ ਡਰਦੇ ਨੇ, ਡਰ ਗਏ ਨੇ।
ਹਾਂ, ਮਤਲਬ ਫਿਰ ਵੀ ਜਦੋਂ ਡਰ ਹੁੰਦਾ ਸਾਹਮਣੇ ਬੈਠਿਆ ਹੋਵੇ, ਕਿਤੇ ਆਪਾਂ ਟੀਵੀ 'ਚ ਦੇਖਦੇ ਹਾਂ, ਕਿਤੇ ਸਾਹਮਣੇ ਆ ਜਾਣਾ, ਡਰ ਤਾਂ ਹੁੰਦਾ।
ਡਰ ਖਤਰਨਾਕ ਜਾਨਵਰ ਹੈ ਨਾ ਇਹ। ਹਾਂ, ਖਤਰਨਾਕ ਹੈ। ਤੇ ਜੇ ਭੁੱਖਾ ਹੋਊਗਾ ਕਿ ਮੂਹਰੇ ਦਾ ਕੋਈ ਜਿਹੜਾ ਮਰਜ਼ੀ ਟੱਕਰ ਜਾਏ ਫਿਰ ਤਾਂ।
ਹੂੰ। ਉਸ ਤੋਂ ਬਾਅਦ ਫਿਰ ਪ੍ਰਸ਼ਾਸਨ ਨਾਲ ਕੀ ਤੁਸੀਂ ਜਦੋਂ ਦੱਸਿਆ, ਜਿਵੇਂ ਪਹਿਲਾਂ ਤੁਸੀਂ 2 ਦਿਨ ਪਹਿਲਾਂ ਦੇਖਿਆ ਸੀ, ਉਦੋਂ ਤੁਸੀਂ ਪ੍ਰਸ਼ਾਸਨ ਨੂੰ ਇਤਲਾਹ ਨਹੀਂ ਦਿੱਤੀ ਸੀ?
ਨਹੀਂ ਵੀਰ ਜੀ, ਤਾਂ ਅਸੀਂ ਆਪ ਹੀ ਨਹੀਂ ਗੌਰਿਆ। ਮੇਰਾ ਸਰੀਰ ਵੀ ਉਹ ਬਿਮਾਰ ਜਿਹਾ ਰਹਾ। ਮੈਂ ਤਾਂ ਉਰੇ ਬਿਜਲੀ ਕੇ ਟਰਾਂਸਫਾਰਮ ਲਵਾਇਆ ਤਾ, ਉਸ ਦਿਨ ਥੱਕਿਆ ਵਾ ਤਾ ਯਾਰ, ਥੱਕਿਆ ਵਾ ਪੈ ਗਿਆ।
ਹੂੰ।
ਹੁਣ ਵੀ ਮੇਰੀ ਢੂਹੀ ਦੁਖ ਰਹੀ ਹੈ, ਸਵੇਰ ਦੇ ਘੁੰਮ ਰਿਹਾ।
ਹੂੰ। ਤੇ ਅੱਜ ਫਿਰ ਪ੍ਰਸ਼ਾਸਨ ਕਿੰਨੇ ਵਜੇ ਪਹੁੰਚਿਆ ਫਿਰ?
ਸਵੇਰੇ ਆ ਗਿਆ ਤਾਂ ਉਹਨਾਂ ਮੇਰੇ ਪਾ ਫੋਨ ਉਹਨਾਂ ਦਾ, ਕਹਿੰਦਾ ਅਸੀਂ 9 ਵਜੇ ਆ ਜੂਗੇ ਤੇ 9-10 ਵਜੇ। ਹਾਂ।
ਤੇ ਹੁਣ ਪ੍ਰਸ਼ਾਸਨ ਪਿੰਜਰੇ ਲੈਣ ਗਿਆ ਹੋਇਆ?
ਹਾਂ, ਪਿੰਜਰੇ ਲੈਣ ਅਸੀਂ ਆਪ ਗਏ, ਪਿੰਜਰੇ ਲੈਣ ਦਾ ਟਰਾਲੀ ਭੇਜੀ ਹੈ।
ਕਿੱਥੇ?
ਪਟਿਆਲੇ।
ਪਟਿਆਲੇ।
ਹਾਂ।
ਕਿੰਨਾ ਅੱਛਾ, ਹੁਣ ਆਉਣ ਵਾਲੇ ਨੇ। ਤੇ ਹੁਣ ਗਿਆ ਕਿੱਥੇ? ਇੱਥੇ ਨੇੜੇ ਤੇੜੇ ਹੋਰ ਵੀ ਘਰੋਂ?
ਉਹ ਜੰਗਲ ਕੇ ਵਿੱਚ ਵੜਿਆ ਵਾ।
ਜੀ। ਤੇ ਆਪਾਂ ਇੱਕ ਵਾਰੀ ਉਹ ਵੀ ਦਿਖਾ ਦਈਏ ਤਸਵੀਰਾਂ। ਸਾਹਮਣੇ ਜਿਹੜਾ ਇਹ ਪਿੰਡ ਹੈ, ਪਿੰਡ ਦੇ ਬਾਹਰ ਡੇਰਾ ਹੈ, ਡੇਰੇ ਦੀਆਂ ਜਿਹੜੀਆਂ ਤਸਵੀਰਾਂ ਮੈਂ ਕੈਮਰਾਮੈਨ ਨੂੰ ਕਹਾਂ ਸਿੱਧੀਆਂ ਦਿਖਾ ਦੇਣ। ਇਹ ਸਾਹਮਣੇ ਜੰਗਲ ਹੈ, ਕਿਉਂਕਿ ਇਹ ਜਿਹੜੀ ਨਰਵਾਣਾ ਨਹਿਰ ਹੈ, ਜਿਹੜੀ ਉਹ ਨਹਿਰ ਆਉਂਦੀ ਹੈ, ਇਹ ਵੱਡਾ ਇੱਕ ਜੰਗਲ ਹੈ ਕਾਫੀ ਇੱਥੇ, ਇਹਦੇ ਵਿੱਚ ਕਿਤੇ ਨਾ ਕਿਤੇ ਲੁਕਿਆ ਹੋਇਆ। ਕਿਉਂਕਿ ਇਹ ਇੱਥੇ ਹੁਣ ਪ੍ਰਸ਼ਾਸਨ ਦੇ ਲਈ ਲੱਭਣਾ ਵੀ ਬੜਾ ਔਖਾ ਹੋਏਗਾ, ਕਿਉਂਕਿ ਹੁਣ ਪਿੰਜਰਿਆਂ ਦਾ ਪ੍ਰਬੰਧ ਜਿਹੜੇ ਪ੍ਰਸ਼ਾਸਨ ਨੇ ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ, ਹੁਣ ਲੈਣ ਗਏ ਨੇ ਪਿੰਜਰੇ। ਉਸ ਤੋਂ ਬਾਅਦ ਅਗਲੀ ਕਾਰਵਾਈ ਕੀ ਕੁਝ ਹੁੰਦੀ ਹੈ ਇੱਥੇ, ਉਹ ਵੀ ਤੁਹਾਨੂੰ ਦਿਖਾਉਂਦੇ ਰਹਾਂਗੇ। ਤੇ ਬਾਬੂ ਹੁਣ ਕਿਤੇ ਡਰ ਨਹੀਂ ਹੈ ਵੀ ਤਾਂ ਜਿਵੇਂ ਹੁਣ ਹੋਰ ਪਿੰਡਾਂ ਦੇ ਵਿੱਚ ਅਨਾਊਂਸਮੈਂਟ ਹੋਈ ਕਿਤੇ ਵੀ? ਹਾਂ ਤੁਸੀਂ
ਹਾਂ, ਅਨਾਊਂਸਮੈਂਟ ਤਾਂ ਹੋਈ ਵੀ ਹੈ। ਉਹ ਤਾਂ ਇਕੱਲੇ ਨੂੰ ਡਰ ਹੈ ਨਾ ਬੰਦੇ ਨੂੰ।
ਹਾਂ, ਠੀਕ ਹੈ।
ਤਾਂ ਕੋਈ ਹੁਣ ਆਸ ਲੈਂਦੇ, ਜਮ੍ਹਾਂ ਕਰਾ ਕੇ ਰੱਖ ਲੈਂਦੇ ਹੈ।
ਹੂੰ।
ਹੈ ਨਹੀਂ, ਸਹੂਲਤ ਨਹੀਂ ਹੈ ਵੀ ਜਿਹੜਾ ਬਾਹਰ ਬਾਈ ਘਰ ਉਹਨੂੰ ਤਾਂ ਰੋਕਾ ਰੱਖਣਾ ਚਾਹੀਦਾ ਨਾ।
ਅਸਲੇ ਉਸਲੇ ਤੁਹਾਡੇ ਹੈਗੇ ਵੈਸੇ?
ਹਾਂ, ਹੈਗੇ ਆ।
ਜਮ੍ਹਾਂ ਹੋਏ ਵੀ ਹੁਣ?
ਹਾਂ।
ਹੁਣ ਪ੍ਰਸ਼ਾਸਨ ਦਿੱਤੇ ਨਹੀਂ ਹੋਏ?
ਨਾ।
ਨਹੀਂ, ਹੁਣ ਕਾਰਨ ਕੀ ਹੈ, ਹੁਣ ਕਿਉਂ ਨਹੀਂ ਦਿੱਤੇ ਹੋਏ?
ਵੀਰ, ਮੈਨੂੰ ਇੱਕ ਬੰਦੇ ਨੇ ਠੱਗੀ ਲਾ ਲਈ ਮੇਰੇ ਘਰ, ਮੈਂ ਤੇ 40,000 ਰੁਪਈਆ ਲੈ ਗਿਆ ਵਾ।
ਸੋ ਇਹ ਸਨ ਜਿੱਥੇ ਅੱਜ ਸਵੇਰ ਦੀਆਂ ਤੁਸੀਂ ਤਸਵੀਰ, ਜਿੱਥੇ ਤੁਸੀਂ ਸਵੇਰ ਤਸਵੀਰਾਂ ਵੇਖੀਆਂ ਸਨ, ਤੁਹਾਨੂੰ ਨਾਲ ਤਸਵੀਰਾਂ ਦਿਖਾ ਰਹੇ ਹਾਂ ਕਿ ਜਿੱਥੇ ਚੀਤਾ ਸਵੇਰੇ ਆਏ ਸੀ ਤੇ ਹੁਣ ਪ੍ਰਸ਼ਾਸਨ ਦੇ ਵੱਲੋਂ ਵੀ ਆਪਣੀ ਕਾਰਵਾਈ ਆਰੰਭ ਦਿੱਤੀ ਹੈ। ਤੁਹਾਨੂੰ ਦਿਖਾਵਾਂਗੇ ਹੁਣ ਅੱਗੇ ਪ੍ਰਸ਼ਾਸਨ ਕੀ ਕੁਝ ਕਰਦਾ ਹੈ। ਤੁਸੀਂ ਜੁੜੋ Puadh TV Punjab ਦੇ ਨਾਲ। ਧੰਨਵਾਦ।